ਇਹ ਲੜਾਈ ਹੈ ਉਹਨਾਂ ਤਾਕਤਾਂ ਦੇ ਵਿੱਚ ਜਿਹੜੀਆਂ ਤਾਕਤਾਂ ਪੰਜਾਬ ਨੂੰ ਸਥਿਰ ਕਰਨਾ ਚਾਹੁੰਦੀਆਂ ਨੇ, ਜਾਂ ਉਹਨਾਂ ਤਾਕਤਾਂ ਦੇ ਵਿੱਚ ਜਿਹੜੀ ਪੰਜਾਬ ਦੇ ਵਿੱਚ ਅਮਨ ਸ਼ਾਂਤੀ ਬਹਾਲ ਕਰਨਾ ਚਾਹੁੰਦੀਆਂ, ਜਿਹੜੀਆਂ ਚਾਹੁੰਦੀਆਂ ਨੇ ਕਿ ਤੁਹਾਡਾ ਕਾਰੋਬਾਰ ਚੱਲ ਸਕੇ, ਤੁਸੀਂ ਆਪਣੇ ਪਰਿਵਾਰਾਂ ਨਾਲ ਗੁਰੂ ਮਹਾਰਾਜ ਸਾਹਿਬ ਦੀ ਅਪਾਰ ਕਿਰਪਾ ਨਾਲ ਸਵੇਰੇ ਤੇ ਰਾਤ ਵਧੀਆ ਤੁਸੀਂ ਗੁਜ਼ਾਰ ਸਕੋ। ਅਨਫੋਰਚੂਨੇਟਲੀ, ਬਦਕਿਸਮਤੀ ਦੇ ਨਾਲ ਇੱਥੇ ਅੱਜ ਸਾਰਿਆਂ ਨੂੰ ਵੱਡਾ ਮੈਂ ਸਮਝਦਾ ਅੱਜ ਤਰਨਤਾਰਨ ਜਿਹੜਾ ਇਹ ਟ੍ਰੈਂਡ ਸੈਟਰ ਹੋਏਗਾ ਪੰਜਾਬ ਕਿ ਅਸੀਂ ਕਿਸ ਕਿਸਮ ਦੀ ਰਾਜਨੀਤੀ ਅਗਲੇ ਸਾਲਾਂ ਦੇ ਵਿੱਚ ਪੰਜਾਬ ਚਾਹੁੰਦੇ। ਕੁਝ ਉਹ ਤਾਕਤਾਂ ਨੇ ਜਿਹੜੀਆਂ ਉਸੇ ਏਜੰਡੇ ਤੇ ਚੱਲੀਆਂ ਜਿੱਥੇ ਪੰਦਰਾਂ ਸਾਲ ਸੰਤਾਪ ਪੰਜਾਬ ਨੇ ਭੋਗਿਆ, ਪੈਂਤੀ ਹਜ਼ਾਰ ਤੋਂ ਵੱਧ ਪੰਜਾਬੀ ਸ਼ਹੀਦ ਹੋਇਆ, ਕਿਸੇ ਦੇ ਹੋਰ ਹੱਥੋਂ ਨਹੀਂ, ਪੈਂਤੀ ਹਜ਼ਾਰ ਪੰਜਾਬੀਆਂ ਨੂੰ ਪੰਜਾਬੀਆਂ ਦੇ ਹੱਥੋਂ ਸ਼ਹੀਦ ਹੋਇਆ। ਇਹ ਸਟੇਜ ਉੱਤੇ ਬਹੁਤ ਸਾਰੇ ਉਹ ਪਰਿਵਾਰ ਅੱਜ ਤਸ਼ਰੀਫ ਫਰਮਾ ਨੇ ਜਿਨ੍ਹਾਂ ਨੇ ਆਪਣੇ ਪਰਿਵਾਰ ਦੇ ਜੀ ਸ਼ਹੀਦ ਕਰਵਾਏ। ਮੈਂ ਉਹਨਾਂ ਦੇ ਨਾਂ ਇੱਥੇ ਨਹੀਂ ਲੈਣਾ ਚਾਹੁੰਦਾ, ਤੁਸੀਂ ਬਹੁਤ ਚੰਗੀ ਤਰ੍ਹਾਂ ਵੇਖ ਸਕਦੇ। ਉਹ ਤਾਕਤਾਂ ਜਿਹੜੀਆਂ ਪੰਜਾਬ ਨੂੰ ਹਿੰਦੁਸਤਾਨ ਤੋਂ ਵੱਖ ਕਰਨਾ ਚਾਹੁੰਦੀਆਂ ਨੇ, ਤੇ ਕੁਝ ਇਹੋ ਜਿਹੀਆਂ ਫੋਰਸਸ ਨੇ ਦੇਸ਼ 'ਚ ਬੈਠੀਆਂ ਜਿਹੜੀ ਉਹਨਾਂ ਦੀ ਮਦਦ ਵੀ ਕਰ। ਪਹਿਲੇ ਤੇ ਤਰਨਤਾਰਨ ਦੇ ਲੋਕਾਂ ਨੇ, ਬੜੇ ਸੂਝਵਾਨ ਵੋਟਰਾਂ ਨੇ ਫੈਸਲਾ ਕਰਨਾ ਹੈ ਕਿ ਅਸੀਂ ਚਾਹੁੰਦੇ ਹਾਂ ਕਿ ਪੰਜਾਬ ਜਿਹੜਾ ਇਸ ਮਹਾਨ ਦੇਸ਼ ਦਾ ਹਿੱਸਾ ਰਹੇ। ਦੂਸਰੀ ਗੱਲ ਜਿਹਦੀ ਗੱਲ ਪ੍ਰਧਾਨ ਜੀ ਨੇ ਜ਼ਿਕਰ ਕੀਤਾ, ਮੈਂ ਹੁਣੇ ਦੱਸਣਾ ਚਾਹੁੰਦਾ, ਕੱਲ ਰਾਤ ਬਟਾਲੇ ਸ਼ਹਿਰ 'ਚ ਜਿਹੜਾ ਬਿਲਕੁਲ ਨੇੜੇ ਹੈ, ਦੀਵਾਲੀ ਤੋਂ ਪਹਿਲੇ ਦੋ ਲੋਕਾਂ ਨੇ ਆ ਕੇ ਅੰਨ੍ਹੇਵਾਹ ਗੋਲੀ ਚਲਾਈ। ਇਹ ਸੀਨ ਅਸੀਂ ਸਾਰੇ ਪੰਜਾਬ 'ਚ, ਕਿਉਂਕਿ ਤੁਹਾਡਾ ਦਾਸ ਜਿਹੜਾ ਇਹ ਵੀ ਇੱਕ ਪ੍ਰਭਾਵਿਤ ਹੈ ਇਸ ਪੰਦਰਾਂ ਸਾਲ ਦੀ ਉਹ ਜਿਹੜੀ ਮੂਵਮੈਂਟ ਸੀ। ਕੱਲ ਦੋ ਆਦਮੀ ਮਾਰ ਦਿੱਤੇ ਗਏ, ਪੱਚੀ ਗੋਲੀਆਂ ਚਲਾਈਆਂ ਗਈਆਂ, ਛੇ ਬੰਦੇ ਫੱਟੜ ਕਰ ਦਿੱਤੇ ਗਏ ਨੇ ਜਿਨ੍ਹਾਂ ਨੂੰ ਗੋਲੀਆਂ ਵੱਜੀਆਂ, ਛੇ ਛੇ ਗੋਲੀਆਂ ਇੱਕ ਬੰਦੇ ਨੂੰ ਮਾਰੀਆਂ ਗਈਆਂ। ਸਾਰਾ ਬਟਾਲਾ ਅੱਜ ਬੰਦ ਹੈ। ਉਹ ਦਿਨ ਦੂਰ ਨਹੀਂ ਮੇਰੇ ਵੀਰੋ, ਮੇਰੀ ਗੱਲ ਸੁਣੋ, ਜਿੱਦਣ ਤਰਨਤਾਰਨ ਵੀ ਬੰਦ ਹੋਏਗਾ। ਇਹ ਫੈਸਲਾ ਹੁਣ ਤਰਨਤਾਰਨ ਦੇ ਲੋਕਾਂ ਨੇ ਲੈਣਾ। ਮੈਂ ਤਰਨਤਾਰਨ ਦੇ ਵਿੱਚ ਅਮਨ ਪਸੰਦ ਲੋਕਾਂ ਨੂੰ, ਜਿਹੜੇ ਪਿੰਡਾਂ ਵਿੱਚ ਬੈਠੇ ਨੇ, ਜਿਹੜੇ ਸ਼ਹਿਰ ਵਿੱਚ ਬੈਠੇ ਨੇ, ਉਹਨਾਂ ਨੂੰ ਮੈਂ ਹੱਥ ਜੋੜ ਕੇ ਬੇਨਤੀ ਕਰੂੰਗਾ, ਕਿਸ ਕਿਸਮ ਦਾ ਪੰਜਾਬ ਅਸੀਂ ਚਾਹੁੰਦੇ? ਕੀ ਅਸੀਂ ਚਾਹੁੰਦੇ ਕਿ ਜਿਹੜੇ ਲੋਕ ਸਾਡੇ ਤੋਂ ਫਿਰੌਤੀਆਂ ਲੈਂਦੇ ਨੇ, ਸਾਡੇ ਪਰਿਵਾਰਾਂ ਕੋਲ ਫਿਰੌਤੀਆਂ ਲੈਂਦੇ ਨੇ, ਕੀ ਉਸ ਕਿਸਮ ਦਾ ਰਾਜ ਉਸ ਪਾਰਟੀ ਨੂੰ? ਮੈਨੂੰ ਅਫਸੋਸ ਹੈ, ਇੱਕ ਪਾਰਟੀ ਜਿਹੜਾ ਬੜਾ ਵੱਡਾ ਪਿਛੋਕੜ ਹੈ, ਉਹਨਾਂ ਨੇ ਇਸ ਕਿਸਮ ਦੇ ਕੈਂਡੀਡੇਟ ਚੁਣੇ ਨੇ। ਤੋ ਇਹ ਇੱਕ ਅੱਜ ਟ੍ਰੇਲਰ ਹੈ ਆਂਦੇ ਸਾਲਾਂ ਦਾ। ਤਰਨਤਾਰਨ ਦੀ ਜ਼ਿਮਨੀ ਚੋਣ ਆਉਣ ਵਾਲਾ ਫਿਊਚਰ ਪੰਜਾਬ ਦਾ ਤੈਅ ਕਰੇ। ਮੇਰੀ ਹੱਥ ਜੋੜ ਕੇ ਗੁਜ਼ਾਰਿਸ਼ ਸਮੁੱਚੇ ਅਮਨ ਪਸੰਦ ਪੰਜਾਬੀਆਂ ਨੂੰ, ਮੈਂ ਨਿਰਾ ਤਰਨਤਾਰਨ ਨੂੰ ਅਪੀਲ ਨਹੀਂ ਕਰਦਾ, ਸਮੁੱਚੇ ਅਮਨ ਪਸੰਦ ਪੰਜਾਬੀਆਂ ਨੂੰ ਆਪਣੀ ਡਿਊਟੀ ਨਿਭਾਓ। ਇੱਥੇ ਇੱਕੋ ਪਾਰਟੀ ਹੈ ਜਿਹਨੇ ਭੰਗੜੇ ਤੇ ਗਿੱਧੇ ਫੇਰ ਤੋਂ ਪੈਣੇ ਪਵਾਉਣੇ ਸ਼ੁਰੂ ਕੀਤੇ। ਤੁਸੀਂ ਚੈਨ ਨਾਲ ਜੇ ਸੌਂ ਸਕੇ ਹੋ, ਇੰਡੀਅਨ ਨੈਸ਼ਨਲ ਕਾਂਗਰਸ ਨੇ ਆਪਣੀਆਂ ਸ਼ਹਾਦਤਾਂ ਆਪਣੇ ਲੀਡਰਾਂ ਦੀਆਂ ਦਿੱਤੀਆਂ ਤੇ ਪੰਜਾਬ ਸ਼ਾਂਤ ਹੋਇਆ।
ਤੁਸੀਂ ਪ੍ਰਤਾਪ ਬਾਜਵਾ ਦੇ ਬਿਆਨ ਸੁਣ ਕੇ ਹਟੇ ਹੋ। ਬਾਜਵਾ ਦੇ ਵੱਲੋਂ ਵਿਰੋਧੀਆਂ ਤੇ ਤੰਜ ਕਸੇ ਗਏ ਨੇ, ਉਹਨਾਂ ਨੂੰ ਖਰੀਆਂ ਖੋਟੀਆਂ ਸੁਣਾਈਆਂ ਗਈਆਂ ਨੇ। ਇਸ ਤੋਂ ਪਹਿਲਾਂ ਦੱਸ ਦਈਏ ਕਿ ਕਾਂਗਰਸ ਦੇ ਵੱਲੋਂ, ਪਾਰਟੀ ਵੱਲੋਂ ਪੂਰੇ ਭਾਰਤ ਦੇ ਵਿੱਚ ਵੋਟ ਚੋਰ ਗੱਦੀ ਛੋੜ ਨਾਰੇ ਤਹਿਤ ਇੱਕ ਮੁਹਿੰਮ ਛੇੜੀ ਗਈ ਸੀ। ਰਾਹੁਲ ਗਾਂਧੀ ਵੱਲੋਂ ਭਾਜਪਾ ਦੁਆਰਾ ਕੀਤੀ ਜਾ ਰਹੀ ਵੋਟ ਚੋਰੀ ਖਿਲਾਫ ਵਿੱਢੇ ਸੰਘਰਸ਼ ਨੂੰ ਅੱਗੇ ਵਧਾਉਂਦੇ ਹੋਏ ਧਾਰੀਵਾਲ ਵਿਖੇ ਕਾਂਗਰਸ ਪਾਰਟੀ ਦੇ ਵਰਕਰਾਂ ਤੇ ਅਹੁਦੇਦਾਰਾਂ ਵੱਲੋਂ ਜਾਗਰੂਕ ਕਰਨ ਲਈ ਇੱਕ ਮੀਟਿੰਗ ਕੀਤੀ ਗਈ ਸੀ। ਮੀਟਿੰਗ ਦੌਰਾਨ ਵੋਟ ਚੋਰੀ ਖਿਲਾਫ ਸ਼ੁਰੂ ਕੀਤੀ ਗਈ ਹਸਤਾਖਰ ਮੁਹਿੰਮ ਨੂੰ ਅੱਗੇ ਵਧਾਇਆ ਗਿਆ ਸੀ ਤੇ ਪ੍ਰਤਾਪ ਬਾਜਵਾ ਨੇ ਬਿਹਾਰ ਦੀ ਉਦਾਹਰਨ ਦਿੰਦੇ ਦੱਸਿਆ ਸੀ ਕਿ ਉੱਥੇ ਪੈਂਹਠ ਲੱਖ ਵੋਟਾਂ ਜਾਅਲੀ ਕਹਿ ਕੇ ਨਾਜਾਇਜ਼ ਤੌਰ ਤੇ ਕੱਟਣ ਦੀ ਕੋਸ਼ਿਸ਼ ਕੀਤੀ ਗਈ ਸੀ। ਬਾਜਵਾ ਨੇ ਇਹ ਵੀ ਚੇਤਾਵਨੀ ਦਿੱਤੀ ਕਿ ਬਿਹਾਰ ਵਾਂਗੂ ਪੰਜਾਬ 'ਚ ਵੀ ਵੋਟ ਚੋਰੀ ਹੋ ਸਕਦੀ ਆ। ਉਹਨਾਂ ਨੇ ਕਿਹਾ ਕਿ ਇਸ ਖਤਰੇ ਦੇ ਮੱਦੇਨਜ਼ਰ ਉਹ ਲੋਕਾਂ ਨੂੰ ਜਾਗਰੂਕ ਕਰ ਰਹੇ ਨੇ ਤੇ ਬਾਜਵਾ ਨੇ ਅੱਗੇ ਵੀ ਕਿਹਾ ਕਿ ਪੰਜਾਬੀਆਂ ਨੂੰ ਹੁਣ ਵੀ ਇਹ ਪਤਾ ਲੱਗ ਗਿਆ ਕਿ ਕਾਂਗਰਸ ਹੀ ਵਧੀਆ ਤੇ ਸੁਚੱਜਾ ਰਾਜ ਦੇ ਸਕਦੀ ਆ।